ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਜ਼ਿਲ੍ਹਾ ਸੰਗਰੂਰ ਦੇ ਪਿੰਡ ਬਹਾਦਰਪੁਰ ਨਜ਼ਦੀਕ ਪੀਆਰਟੀਸੀ ਬੱਸ ਅਤੇ ਟਰੈਕਟਰ ਟਰਾਲੀ ਵਿਚਕਾਰ ਭਿਆਨਕ ਟੱਕਰ ਹੋ ਗਈ, ਜਿਸ ਵਿੱਚ ਕੰਡਕਟਰ ਦੀ ਮੌਤ ਹੋ ਗਈ ਅਤੇ ਗਿਆਰਾਂ ਵ- ਵਿਅਕਤੀ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸੜਕ ਸੁਰੱਖਿਆ ਫੋਰਸ ਦੀ ਮਦਦ ਦੇ ਨਾਲ ਸੰਗਰੂਰ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਮੌਕੇ ਤੇ ਪਹੁੰਚੀ ਗੁਰਦੁਆਰਾ ਮਸਤਾਨਾ ਸਾਹਿਬ ਦੀ ਐਂਬੂਲੈਂਸ ਹਾਜੀ ਦਾ ਵੀ ਐਕਸੀਡੈਂਟ ਹੋ ਗਿਆ, ਜਿਨ੍ਹਾਂ ਨੂੰ ਵੀ ਸੰਗਰੂਰ ਸਰਕਾਰੀ ਹਸਪਤਾਲ ਵਿੱਚ ਭਰਤੀ ਕਰਵਾਇਆ ਗਿਆ। ਮੀਡੀਆ ਨਾਲ ਗੱਲ ਕਰਦੇ ਹੋਏ ਸੜਕ ਸੁਰੱਖਿਆ ਫੋਰਸ ਦੇ ਜਵਾਨ ਨੇ ਦੱਸਿਆ ਕਿ ਇਹ ਬੱਸ ਸੰਗਰੂਰ ਤੋਂ ਬਰਨਾਲੇ ਵੱਲ ਜਾ ਰਹੀ ਸੀ, ਜਿਸ ਦਾ ਸੰਘਣੀ ਧੁੰਦ ਕਾਰਨ ਇੱਟਾਂ ਵਾਲੀ ਟਰਾਲੀ ਦੇ ਨਾਲ ਐਕਸੀਡੈਂਟ ਹੋ ਗਿਆ।
ਕੀ ਅ, ਜਿਹੜਾ ਹਾਦਸਾ ਹੋਇਆ, ਕਿਸ ਤਰ੍ਹਾਂ ਹੋਇਆ, ਕਿਹਦਾ ਕਿਹਦਾ ਹੋਇਆ, ਕਿੰਨੇ ਦੀ ਡੈਥ ਹੋਈ?
ਹਾਦਸਾ ਜੀ ਸੰਘਣੀ ਧੁੰਦ ਇਹਦਾ ਕਾਰਨ ਬਣਿਆ ਗਾ ਹਾਦਸੇ ਦਾ। ਅੱਗੇ ਟਰੈਕਟਰ ਟਰਾਲੀ ਜਾ ਰਹੇ ਸੀ, ਉਹ 'ਚ ਪਿੱਛੋਂ ਜਾ ਕੇ ਪੀਆਰਟੀਸੀ ਬੱਸ ਵੱਜੀ ਆ ਪਹਿਲਾਂ, ਠੀਕ ਹੈ ਜੀ। ਫਿਰ ਉਹਦੇ ਪਿੱਛੇ ਹੀ ਗੱਡੀ ਵੱਜੀ, ਫਿਰ ਐਂਬੂਲੈਂਸ ਸੀ ਜੋ ਮਸਤੂਆਣਾ ਸਾਹਿਬ ਵਾਲੀ, ਧੁੰਦ ਕਰਕੇ ਜਦੋਂ ਉਹਨੇ ਬ੍ਰੇਕ ਮਾਰੇ ਪਿੱਛੋਂ ਉਹਦੇ 'ਚ ਵੀ ਵੱਜੀ।
ਹੂੰ ਹੂੰ ਹੂੰ
ਮਤਲਬ ਅੱਗੇ ਦੀ ਅੱਗੇ ਐਕਸੀਡੈਂਟ ਹੁੰਦਾ ਗਿਆ, ਐਂਬੂਲੈਂਸ ਫਿਰ ਅੱਗੇ ਜਾ ਕੇ ਟਰੱਕ ਦੇ ਨੀਚੇ ਵੜ ਗਈ।
ਹੂੰ ਹੂੰ
ਇਹਦੇ 'ਚ ਇੱਕ ਡੈਥ ਹੋ ਗਈ ਆ, ਜੋ ਬੱਸ ਦੇ ਕੰਡਕਟਰ ਸੀਗੇ ਰਮਨਦੀਪ ਸਿੰਘ ਸਨ of Pargat Singh, ਮਲੋਟ ਏਰੀਏ ਦੇ ਨੇ ਇਹ, ਉਹਨਾਂ ਦੀ ਡੈਥ ਹੋ ਗਈ।
ਹੂੰ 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 ਹੂੰ
ਲਗਭਗ ਨੌ ਤੋਂ ਦਸ ਇੰਜਰਡ ਨੇ ਹਲੇ ਤੱਕ ਜਿਹੜਾ ਸਾਡੇ ਕੋਲ ਡਾਟਾ।
ਹੂੰ ਹੂੰ। ਇਹ ਬੱਸ ਕਿੱਥੋਂ ਕਿੱਥੇ ਜਾ ਰਹੀ ਸੀ?
ਬੱਸ ਇੱਧਰਲੀ ਸਾਈਡ ਤੋਂ ਹੀ ਜਾ ਰਹੀ ਸੀ, ਇਹ ਸੰਗਰੂਰ ਸਾਈਡ ਤੋਂ ਜੀ।
ਸੰਗਰੂਰ ਤੋਂ ਬਰਨਾਲੇ ਵੱਲ।
ਹਾਂਜੀ ਜੀ, ਉੱਧਰ ਨੂੰ ਜਾ ਰਹੀ ਸੰਗਰੂਰ ਤੋਂ ਬਰਨਾਲਾ ਸਾਈਡ।
ਓਕੇ, ਹੁਣ ਸਾਰਿਆਂ ਨੂੰ ਇੱਥੇ ਸਿਵਲ ਹਸਪਤਾਲ ਲਿਆਂਦਾ ਜੀ?
ਹਾਂਜੀ ਹਾਂ, ਜਿੰਨੇ ਇੰਜਰਡ ਸੀਗੇ ਐਂਬੂਲੈਂਸ, ਐਸ ਐਸ ਐਫ, ਬਾਕੀ ਉੱਥੇ ਜਿਹੜੇ ਲੋਕ ਆਮ ਲੋਕ ਸੀ, ਪਬਲਿਕ ਦੀ ਹੈਲਪ ਨਾਲ ਇੱਥੇ ਆਪਾਂ ਸਿਵਲ ਹਸਪੀਟਲ ਲਏ।
ਅੱਛਾ। ਹੂੰ ਜਿਹੜੇ ਇਹਦੇ ਇੰਜਰਡ ਨੇ, ਉਹਨਾਂ ਦੀ ਸਥਿਤੀ ਕਿਸ ਤਰ੍ਹਾਂ ਦੀ, ਕੀ ਨੋਰਮਲ ਨੇ ਜਾਂ?
ਉਹਨਾਂ ਦੇ ਵਿੱਚੋਂ ਜ਼ਿਆਦਾਤਰ ਦੇ ਤਾਂ ਵੱਧ ਸੱਟ ਨਹੀਂ ਹੈਗੀ, ਦੋ ਤਿੰਨ ਜਣੇ ਹੈਗੇ ਜਿਨ੍ਹਾਂ ਦੀ ਥੋੜ੍ਹੀ ਗੰਭੀਰ ਸੱਟ ਹੈ।
ਹੂੰ ਹੂੰ ਅੱਛਾ।
ਹਾਂਜੀ, ਮਤਲਬ ਉਂਝ ਠੀਕ ਨੇਗੇ। ਇੱਕ ਬੰਦਾ ਜਿਹੜਾ ਕ੍ਰਿਟੀਕਲ ਸੀ, ਉਹਨਾਂ ਦੀ ਜਾਣੀ ਡੈਥ ਹੋ ਗਈ।
ਠੀਕ।
ਹਾਂਜੀ।
ਹਾਂ ਬਾਬਾ ਜੀ, ਜਿਹੜਾ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਹੋਇਆ, ਕੀ ਸੀ ਪੂਰਾ ਮਾਮਲਾ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਐਕਸੀਡੈਂਟ ਅੱਜ ਧੁੰਦ ਬਹੁਤ ਜ਼ਿਆਦਾ ਪੈ ਰਹੀ ਸੀ। ਬੱਸ ਦੇ ਮੂਹਰੇ, ਰੋਡਵੇਜ ਦੀ ਦੇ ਮੂਹਰੇ ਟਰੈਕਟਰ ਜਾ ਰਿਹਾ ਸੀ। ਟਰੈਕਟਰ ਦੇ ਵਿੱਚ ਬੱਸ ਜ਼ੋਰ ਨਾਲ ਵੱਜੀ ਤਾਂ ਕਿ ਗਿਆਰਾਂ ਬਾਰਾਂ ਸਵਾਰੀਆਂ ਫੱਟੜ ਹੋ ਗਈਆਂ। ਉਦੋਂ ਬਾਅਦ ਮਸਤੂਆਣਾ ਸਾਹਿਬ ਅੰਗੀਠਾ ਸਾਹਿਬ ਕੋਲੇ ਟੈਲੀਫੋਨ ਗਿਆ ਵੀ ਐਕਸੀਡੈਂਟ ਹੋ ਗਿਆ। ਸਾਡੇ ਐਂਬੂਲੈਂਸ ਤੋਂ ਡਰਾਈਵਰ ਨਾਲ ਉਹਨਾਂ ਨੂੰ ਚੱਕਣ ਵਾਸਤੇ ਜਾ ਰਹੇ ਤੇ ਰਾਹ 'ਚ ਉਹਨਾਂ ਨੇ ਮੂਹਰੇ ਗੱਡੀ ਦੀਆਂ ਬ੍ਰੇਕਾਂ ਵੱਜ ਗਈਆਂ, ਮਗਰੋਂ ਗੱਡੀ ਨੇ ਧੱਕ ਕੇ ਇਕੱਠੀ ਕਰਤੀ ਐਂਬੂਲੈਂਸ ਸਾਡੀ। ਉਹਨਾਂ ਦੇ ਵੀ ਸੱਟਾਂ ਵੱਜੀਆਂ ਨੇ, ਲੈ ਕੇ ਆਇਆ ਸਾਰੀਆਂ ਸਵਾਰੀਆਂ ਨੂੰ ਇੱਥੇ ਲੈ ਕੇ ਆਇਆ ਤੇ ਵਧੀਆ ਡਾਕਟਰ ਸਾਹਿਬ ਨੇ ਵਧੀਆ ਪ੍ਰਬੰਧ ਆ ਉਰੇ, ਵਧੀਆ ਸਾਂਭਿਆ ਆਉਣ ਸਾਰ, ਕੋਈ ਦਿੱਕਤ ਨਹੀਂ ਆਈ। ਸਾਰੀਆਂ ਸਵਾਰੀਆਂ ਨੂੰ ਠੀਕ ਨੇ ਹੁਣ ਬਿਲਕੁਲ।
ਕਿੰਨੀਆਂ ਕੁ ਗੱਡੀਆਂ ਦਾ ਆਪਸ ਦੇ ਵਿੱਚ ਜਿਹੜੇ ਟਕਰਾਈਆਂ ਨੇ?
ਗੱਡੀਆਂ ਪੰਜ ਚਾਰ ਦਾ ਹੋਇਆ ਆਪ 'ਚ, ਪੰਜ ਚਾਰ ਗੱਡੀਆਂ ਆਪ 'ਚ ਵੱਜੀਆਂ ਉੱਥੇ। ਗੱਡੀਆਂ ਗੱਡੀਆਂ ਇੱਕ ਤਾਂ ਥੋੜ੍ਹਾ ਲੋਕ ਤੇਜ਼ ਚਲਾਉਂਦੇ ਨੇ, ਤੇਜ਼ ਕਰਕੇ ਇਹ ਕੰਮ ਸਾਰੀ ਘਟਨਾ ਵਾਪਰੀ ਹੈ। ਧੁੰਦ ਬਹੁਤ ਜ਼ਿਆਦਾ ਸੀ, ਮੈਂ ਤਾਂ ਧੁੰਦ ਕਾਰਨ, ਮੇਨ ਸਾਰੀ ਗੱਲ ਧੁੰਦ ਕਰਕੇ ਹੋਈ ਹੈ।
ਮੇਨ ਧੁੰਦ ਕਾਰਨ ਹੋਇਆ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੰਦਰਪਾਲ। ਇੰਦਰਪਾਲ ਜੀ, ਕਿਆ ਤੁਸੀਂ ਕਿੱਥੋਂ ਕਿੱਥੇ ਜਾ ਰਹੇ ਸੀ, ਕੀ ਹੋਇਆ?
ਅਸੀਂ ਸੰਗਰੂਰ ਤੋਂ ਬਠਿੰਡਾ ਜਾ ਰਹੇ ਸੀ ਵੀਰ।
ਅੱਛਾ ਜੀ।
ਅਤੇ ਬੱਸ ਬਹੁਤ ਹੀ ਆਰਾਮ ਨਾਲ ਜਾ ਰਹੀ ਸੀ ਅਤੇ ਜਿਹੜਾ ਟਰਾਲੀ ਵਾਲਾ ਉਹ ਇੱਕਦਮ ਉਸ 'ਤੇ ਮੇਨ ਰੋਡ 'ਤੇ ਚੜ੍ਹ ਗਿਆ।
ਅੱਛਾ।
ਜਿਹੜੀ ਉੱਥੇ ਟਾਈਲਾਂ ਦੀ ਫੈਕਟਰੀ ਹੈ ਨਾ, ਉੱਥੋਂ ਉਹਨੇ ਟਰਾ- ਟਾ- ਟਰਾਲੀ ਭਰੀ ਹੈ ਅਤੇ ਉਹ ਇੱਕਦਮ ਚੜ੍ਹ ਗਿਆ।
ਹੂੰ ਹੂੰ
ਵਿਚਾਰੇ ਨੇ ਤਾਂ ਕਾਫੀ, ਗੱਡੀ ਤਾਂ ਬਹੁਤ ਸਲੋ ਸੀ ਯਾਰ।
ਅੱਛਾ।
ਹੂੰ, ਬਚਾਅ ਹੋ ਗਿਆ, ਸ਼ੁਕਰ ਹੈ ਉਹ, ਲੇਕਿਨ ਉਹ ਕਹਿੰਦੇ ਵੀ ਇੱਕ ਉਹ ਐਕਸਪਾਇਰ ਹੋ, ਕਨੈਕਟਰ ਪੂਰਾ ਹੋ ਗਿਆ ਯਾਰ, ਉਹਦਾ ਬਹੁਤ ਮਾੜਾ ਹੈ।
ਇਹ ਕਾਰਨ ਕੀ ਧੁੰਦ ਤੇ ਕਿ ਦੂਜੀ ਟਰਾਲੀ ਵਾਲੇ ਦਾ ਨਹੀਂ?
ਧੁੰਦ ਦਾ ਹੀ ਕਾਰਨ ਆ, ਹੋਰ ਤਾਂ ਕੌਣ ਕਾਰਨ ਆ ਵੀਰ? ਟਰਾਲੀ ਵਾਲਾ ਦਾ ਉਹ ਕੌਣ ਕਹਿੰਦਾ ਵੀ ਇੱਦਾਂ ਕੋਈ ਐਕਸੀ- ਐਕਸੀਡੈਂਟ ਹੋਵੇ।
ਹੂੰ ਹੂੰ
ਉਦੋਂ ਬਾਅਦ ਚ ਮਸਤਵਾਨ।
ਸਰ, ਜਿਹੜਾ ਐਕਸੀਡੈਂਟ ਹੋਇਆ, ਕਿਸ ਤਰ੍ਹਾਂ ਐਕਸੀਡੈਂਟ ਸੀ, ਕਿੰਨੇ ਬੰਦੇ ਫੱਟੜ ਹੋਏ, ਕਿੰਨੇ ਜਣੇ?
ਇਹ ਅੱਜ ਅ, ਬੱਸ ਦਾ ਅਚਾਨਕ ਕਿਸੇ ਟਰਾਲੀ ਦੇ ਨਾਲ ਐਕਸੀਡੈਂਟ ਹੋਇਆ, ਧੁੰਦ ਦੇ ਕਾਰਨ ਐਕਸੀਡੈਂਟ ਹੋਇਆ ਇਹ। ਇਹਦੇ ਵਿੱਚ ਤਕਰੀਬਨ ਪੰਦਰਾਂ ਕੁ ਬੰਦੇ ਇੰਜਰਡ ਆਏ ਨੇ ਸਾਡੇ ਕੋਲ। ਐਮਰਜੈਂਸੀ ਦੇ ਵਿੱਚ ਸਾਰਿਆਂ ਦਾ ਟ੍ਰੀਟਮੈਂਟ ਚੱਲ ਰਿਹਾ ਤੇ ਇੱਕ ਪੇਸ਼ੈਂਟ ਬਰੋਟ ਡੈਡ ਆਇਆ, ਇੱਕ ਦੀ ਉਹਦੇ ਮੌਕੇ ਤੇ ਹੀ ਮੌਤ ਹੋ ਗਈ।
ਹੂੰ ਹੂੰ ਜਿਹੜੇ ਸਾ ਬਾਕੀ ਆਏ ਨੇ, ਸਾਰਿਆਂ ਦੀ ਪੋਜੀਸ਼ਨ ਕੋਈ ਕ੍ਰਿਟੀਕਲ ਤਾਂ ਨਹੀਂ ਹੈਗਾ? ਠੀਕ ਨੇ?
ਨਹੀਂ, ਬਾਕੀ ਸਭ ਠੀਕ ਹੈ, ਬਟ ਫਿਰ ਵੀ ਅਸੀਂ ਉਹਨਾਂ ਦੀ ਇਨਵੈਸਟੀਗੇਸ਼ਨ ਪ੍ਰੋਪਰ ਐਕਸਰੇ ਵਗੈਰਾ, ਅਲਟਰਾਸਾਊਂਡ ਜਿਹੜਾ ਸਾਰਾ ਉਹ ਇੱਥੋਂ ਅੰਦਰੋਂ ਹੀ ਕਰਵਾ ਰਹੇ ਹਾਂ।
ਠੀਕ।
ਨਵਾਂ ਸ਼ਹਿਰ ਦੇ ਡੀਸੀ ਰਾਜੇਸ਼ ਧੀਮਾਨ ਦੀ ਅਗਵਾਈ ਹੇਠ ਸਮਾਜਿਕ ਸੁਰੱਖਿਆ ਅਤੇ ਇਸਤਰੀ ਤੇ ਬਾਲ ਵਿਕਾਸ ਵਿਭਾਗ ਪੰਜਾਬ ਅਤੇ ਜ਼ਿਲ੍ਹਾ ਪ੍ਰਸ਼ਾਸਨ ਸ਼ਹੀਦ ਭਗਤ ਸਿੰਘ ਨਗਰ ਵੱਲੋਂ ਧੀਆਂ ਦੀ ਲੋਹੜੀ ਦਾ ਜ਼ਿਲ੍ਹਾ ਪੱਧਰੀ ਸਮਾਗਮ ਬਹਾਦਰੀ ਬਾਗ ਨਵਾਂ ਸ਼ਹਿਰ ਵਿਖੇ ਕਰਵਾਇਆ ਗਿਆ। ਇਸ ਪ੍ਰੋਗਰਾਮ ਵਿੱਚ ਮਾਣਯੋਗ ਮੈਂਬਰ ਲੋਕ ਸਭਾ ਸਰਦਾਰ ਮਲਵਿੰਦਰ ਸਿੰਘ ਕੰਗ, ਏਡੀਸੀ ਰਾਜੀਵ ਵਰਮਾ, ਆਪ ਦੇ ਜ਼ਿਲ੍ਹਾ ਪ੍ਰਧਾਨ ਸਤਨਾਮ ਜਲਾਲਪੁਰ, ਹਲਕਾ ਬਲਾਚੌਰ ਦੇ ਵਿਧਾਇਕ ਸੰਤੋਸ਼ ਕਟਾਰੀਆ, ਹਲਕਾ ਬੰਗਾ ਦੇ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ, ਹਲਕਾ ਨਵਾਂ ਸ਼ਹਿਰ ਦੇ ਇੰਚਾਰਜ ਲਲਿਤ ਮੋਹਨ ਪਾਠਕ, ਹਲਕਾ ਬੰਗਾ ਦੇ ਇੰਚਾਰਜ ਕੁਲਜੀਤ ਸਿੰਘ ਸਰਹਾਲ ਇਸ ਸਮਾਗਮ ਵਿੱਚ ਸ਼ਿਰਕਤ ਕੀਤੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਅੱਜ ਅ, ਨਵਾਂ ਸ਼ਹਿਰ ਪਹੁੰਚੇ ਹਾਂ। ਸਾਡੇ ਜਿਹੜੇ ਸਤਿਕਾਰਯੋਗ ਡਿਪਟੀ ਕਮਿਸ਼ਨਰ ਸਾਹਿਬ ਹੈ, ਉਹਨਾਂ ਨੇ ਸੱਦਾ ਦਿੱਤਾ ਸੀ ਤੇ ਜਿੱਥੇ ਆਪਾਂ ਖੜੇ ਹਾਂ, ਇਹ ਬੜਾ ਇੱਕ ਇਤਿਹਾਸਿਕ ਜਗ੍ਹਾ ਹੈ। ਪਿੱਛੇ ਜੇ ਵੀ ਅਸੀਂ ਸਾਡੇ ਜਿਹੜੇ ਹਲਕਾ ਇੰਚਾਰਜ ਹੈ ਪਾਠਕ ਸਾਹਿਬ ਨਾਲ ਔਰ ਸਾਰੀ ਲੀਡਰਸ਼ਿਪ ਨਾਲ, ਜ਼ਿਲ੍ਹਾ ਪ੍ਰਧਾਨ ਜੀ ਨਾਲ ਵੀ ਇੱਥੇ ਵਿਜ਼ਿਟ ਕਰਕੇ ਗਏ ਸੀ। ਉਦੋਂ ਸਾਡੇ ਡੀਸੀ ਸਾਹਿਬ ਦਾ ਇਹ ਸੁਜੈਸ਼ਨ ਸੀ ਵੀ ਇਹਨੂੰ ਆਪਾਂ ਹੋਰ ਬਿਹਤਰ ਤਰੀਕੇ ਨਾਲ ਰੈਨੋਵੇਟ ਕਰਕੇ ਇਹਦੀ ਜਿਹੜੀ ਦਿੱਖ ਹੈ ਉਹ ਬਿਹਤਰ ਬਣਾਈ ਜਾਵੇ ਔਰ ਇਸ ਸ਼ਹਿਰ ਦਾ ਸਭ ਤੋਂ ਇੰਪੋਰਟੈਂਟ ਪਲੇਸ ਹੈ, ਲੇਕਿਨ ਬੁਨਿਆਦੀ ਕਈ ਚੀਜ਼ਾਂ ਦੀ ਜ਼ਰੂਰਤ ਹੈ। ਉਹਨੂੰ ਲੈ ਕੇ ਕੋਈ ਗ੍ਰਾਂਟ ਵੀ ਕੁਛ ਰਿਲੀਜ਼ ਕੀਤੀ ਹੈ ਔਰ ਡਿਪਟੀ ਕਮਿਸ਼ਨਰ ਸਾਹਿਬ ਦੀ ਦੇਖ ਰੇਖ 'ਚ ਇੱਥੇ ਕੰਮ ਜਿਹੜਾ ਹੈ ਉਹ ਹੁਣ ਸ਼ੁਰੂ ਹੋਊਗਾ ਤਾਂ ਕਿ ਇਹ ਸੋਹਣੀ ਤੇ ਸ਼ਾਨਦਾਰ ਜਗ੍ਹਾ ਨਵਾਂ ਸ਼ਹਿਰ ਦੇ ਲੋਕਾਂ ਲਈ ਬਣਾਈ ਜਾਵੇ, ਉਹਨਾਂ ਦੇ ਬੈਠਣ ਲਈ, ਘੁੰਮਣ ਫਿਰਨ ਲਈ। ਤੇ ਉਹ ਅੱਜ ਉਹਦਾ ਨੀਂਹ ਪੱਥਰ ਰੱਖਣ ਵਾਸਤੇ ਆਏ।
ਸਰ, ਇੱਕ ਇਹਦੇ ਵਿੱਚ ਕੁਐਸਚਨ ਸੀਗਾ ਸਰ ਕਿ ਜਿਹੜੀ ਲਾਇਬ੍ਰੇਰੀ ਦਾ ਮੈਨੂੰ ਪਤਾ ਲੱਗਾ ਹੈ ਕਿ ਸਿਵਲ ਵਰਕ ਕਰਾਇਆ ਜਾ ਰਿਹਾ, ਤੇ ਜਿੱਦਾਂ ਕਿ ਕਾਲਜਸ ਦੀ ਬਿਲਡਿੰਗ ਨਾਲ ਨਹੀਂ ਹੁੰਦੀਆਂ, ਫੈਕਲਟੀ ਨਾਲ ਹੁੰਦੀਆਂ ਆ, ਤੇ ਇਸ ਲਾਇਬ੍ਰੇਰੀ ਵਿੱਚ ਲਾਇ- ਕਿਤਾਬਾਂ ਤਾਂ ਪਿਛਲੇ ਚਾਰ ਸਾਲ ਤੋਂ ਆਈ ਕੋਈ ਨਹੀਂ।
ਜਿੰਨੀਆਂ ਪੁਰਾਣੀਆਂ ਕਿਤਾਬਾਂ ਪਈਆਂ ਆ, ਉਹ ਵੀ ਆਊਟ ਆਫ ਡੇਟਡ ਹੋ ਗਈਆਂ। ਕੰਪੀਟੀਸ਼ਨ ਐਗਜ਼ਾਮ ਦੀ ਕੋਈ ਕਿਤਾਬ ਨਹੀਂ ਹੈ। ਤੇ ਜਿਹੜਾ ਤੁਸੀਂ ਅੱਜ ਕਹਿ ਰਹੇ ਹੋ, ਕਿਆ ਇਹਦੇ ਵਿੱਚ ਕੁਝ ਕਿਤਾਬਾਂ ਵੀ ਜਾਂ ਰੈਫਰੈਂਸ ਬੁੱਕਸ ਵੀ ਸ਼ਾਮਿਲ ਨੇ?
ਡੈਫੀਨਿਟਲੀ। ਦੇਖੋ, ਚਾਹੇ ਉਹ ਲਾਇਬ੍ਰੇਰੀ ਖੁਦ ਮੈਂ ਵਿਜ਼ਿਟ ਵੀ ਕੀਤੀ ਸੀ ਪਿਛਲੀ ਵਾਰ ਵੀ ਜਦੋਂ ਆਏ ਸੀ। ਜੋ ਜੋ ਜ਼ਰੂਰਤ ਹੋਊਗੀ ਕਿਤਾਬਾਂ ਤੋਂ ਲੈ ਕੇ ਇਨਫਰਾਸਟ੍ਰਕਚਰ ਦੀ, ਗ੍ਰਾਂਟ ਵੱਲੋਂ ਕੋਈ ਕਮੀ ਨਹੀਂ ਹੋਣ ਦੇਵਾਂਗੇ। ਇੱਕ ਨਾਲ ਮੈਂ ਇੱਕ ਜ਼ਿਕਰ ਕਰਨਾ ਛੱਡ ਗਿਆ, ਜੋ ਲੋ ਜਿਹੜਾ ਮੇਨ ਫੰਕਸ਼ਨ ਸਾਡੇ ਜ਼ਿਲ੍ਹਾ ਅ, ਜਿਹੜਾ ਸਾਡੇ ਅਫਸਰ ਸਾਹਿਬਾਨਾਂ ਵੱਲੋਂ, ਐਡਮਿਨਿਸਟ੍ਰੇਸ਼ਨ ਵੱਲੋਂ ਰੱਖਿਆ ਗਿਆ ਲੋਹੜੀ ਦਾ, ਉਹਦੇ 'ਚ ਵੀ ਅੱਜ ਸ਼ਿਰਕਤ ਕਰਨੀ ਹੈ। ਤੁਸੀਂ ਸਾਰੇ ਵੀ ਰਿਓ, ਤੁਹਾਨੂੰ ਵੀ ਸੱਦਾ ਹੈ।
ਕੰਗ ਸਾਹਿਬ, ਇੱਕ ਇੱਥੇ ਜਦੋਂ ਵੀ ਬੱਚੇ ਆਉਂਦੇ ਆ, ਇਹ ਇੱਥੋਂ ਦੀ ਵਿਜ਼ਿਟ ਕਰਨ, ਉਹ ਬੱਚੇ ਜ਼ਿਆਦਾਤਰ ਹੁੰਦੇ ਸਕੂਲਾਂ ਦੇ ਜਾਂ ਕਾਲਜਾਂ ਦੇ, ਉਹਨਾਂ ਤੋਂ ਦਸ ਦਸ ਰੁਪਏ ਦੀ ਪਰਚੀ ਕੱਟੀ ਜਾਂਦੀ ਹੈ। ਉਹ ਸਾਰਾ ਦਿਨ ਉਹਨਾਂ ਨੂੰ ਇੱਕ ਸਰਟੀਫਿਕੇਟ ਦੇ ਦਿੱਤਾ ਜਾਂਦਾ ਵਾ ਵੀ ਤੁਸੀਂ ਇੱਥੇ ਮੌਜ ਮਸਤੀ ਕਰੋ। ਇਹਦੇ ਉੱਤੇ ਰੋਕ ਨਹੀਂ ਲੱਗਦੀ? ਜਦਕਿ
ਨਹੀਂ, ਮੈਨੂੰ ਪਤਾ ਨਹੀਂ ਇਹਦੇ ਬਾਰੇ, ਪਰ ਜੋ ਦੇਖੋ ਸਾਡਾ ਬੁਨਿਆਦੀ ਸਾਡੀ ਸੋਚ ਇਹ ਆ ਔਰ ਸਾਡੇ ਡੀਸੀ ਸਾਹਿਬ ਦਾ ਬੜਾ ਇਹਦੇ 'ਚ ਆਪਣਾ ਆਈਡੀਆ ਸੀ ਵੀ ਇਹ ਸ਼ਹਿਰ ਦੀ ਪ੍ਰਾਈਮ ਲੋਕੇਸ਼ਨ ਹੈ, ਸ਼ਹਿਰ ਦੇ ਲੋਕਾਂ ਦੀ ਬੈਠਣ ਲਈ, ਕੋਈ ਲਾਇਬ੍ਰੇਰੀ 'ਚ ਪੜ੍ਹਨ ਲਈ, ਤੇ ਐਵੇਂ ਇਹ ਇਹਨੂੰ ਟੂਰਿਸਟ ਪੁਆਇੰਟ ਦੇ ਅ, ਹਿਸਾਬ ਨਾਲ ਵਿਕਸਿਤ ਕੀਤਾ ਜਾਵੇ।
ਪਰ ਸਰ, ਗਲਤ ਯੂਜ਼ ਹੋ ਰਿਹਾ ਸਰ, ਗਲਤ ਯੂਜ਼ ਹੋ ਰਿਹਾ ਸਰ।
ਕੋਈ ਨਹੀਂ ਗਲਤ ਯੂਜ਼ ਨਹੀਂ ਹੋਊਗਾ, ਸਹੀ ਯੂਜ਼ ਹੋਊਗਾ। ਐਵੇਂ ਆਪਾਂ ਪੋਜ਼ਿਟਿਵ ਰਹੀਏ।
ਇੱਕ ਸਰ, ਇਹਦੀ ਕੋਈ
ਲੁਧਿਆਣਾ ਦੇ ਪਿੰਡ ਯੋਧਾ ਵਿਖੇ ਪਹੁੰਚੇ ਪੰਜਾਬੀ ਗਾਇਕ ਬਲਵੀਰ ਬੋਪਾਰਾਏ, ਜਿਨ੍ਹਾਂ ਨੇ ਡਾਇਰੈਕਟਰ ਜਸਪ੍ਰੀਤ ਮਾਨ ਨੂੰ ਮਿਲ ਕੇ ਉਹਨਾਂ ਦੀ ਆਉਣ ਵਾਲੀ ਪੰਜਾਬੀ ਫਿਲਮ ਹੁਣ ਤੈਨੂੰ ਕੀ ਆਖਾਂ ਬਾਰੇ ਗੱਲਬਾਤ ਕੀਤੀ ਅਤੇ ਆਪਣੇ ਸੁਝਾਅ ਵੀ ਪੇਸ਼ ਕੀਤੇ ਤੇ ਜੋਧਾ ਪਿੰਡ ਦੇ ਖੇਤਾਂ ਵਿੱਚ ਘੁੰਮਦੇ ਹੋਏ ਨਜ਼ਰ ਆਏ ਅਤੇ ਜਸਪ੍ਰੀਤ ਮਾਨ ਦੇ ਅਸਿਸਟੈਂਟ ਡਾਇਰੈਕਟਰ ਨਾਰਾਇਣ ਸਿੰਘ ਅਤੇ ਰਾਈਟਰ ਸਾਥੀ ਅਟਵਾਲ ਵੀ ਮੌਜੂਦ ਸਨ।
ਉਹ ਕੀ ਕਰੀ ਜਾਂਦੇ ਹੋ? ਆਜੋ, ਇੱਕ ਰੀਲ ਬਣਾ ਲਈਏ ਯਾਰ। ਭਾਜੀ, ਇੱਕ ਇੱਕ ਰੀਲ ਬਣਾ ਲਈਏ। ਇੱਥੇ ਬਣਾ ਲਓ। ਉਹ ਆਜੋ, ਰੀਲ ਬਣਾਉਣੇ ਇੱਕ, ਆਜੋ। ਇੱਥੇ ਬਣਾ ਲਓ। ਇੱਥੇ ਕਿਵੇਂ ਬਣਾਵਾਂਗੇ ਰੀਲ? ਇੱਥੇ ਬਣਾ ਲਓ। ਕਿਵੇਂ ਬਣਾਵਾਂਗੇ ਇੱਥੇ? ਬਲਵੀਰ ਬੋਪਾਰਾਏ ਮੂਲੀਆਂ ਪੱਟਦੇ ਹੋਏ ਇੱਥੇ ਬਣਾ ਲੈਂਦੇ ਆ। ਚਲੋ, ਇੱਥੇ ਬਣਾ ਲੈਂਦੇ ਆ।
ਮੋਗਾ ਪੁਲਿਸ ਨੇ ਨਸ਼ਾ ਤਸਕਰਾਂ ਖਿਲਾਫ ਸ਼ਿਕੰਜਾ ਕੱਸਿਆ ਹੋਇਆ ਹੈ, ਜਿਸ ਤੋਂ ਐਂਟੀ ਨਾਰਕੋਟਿਕ ਸੈੱਲ ਨੇ ਬਠਿੰਡਾ ਜ਼ਿਲ੍ਹੇ ਦੀ ਅਨਾਜ ਮੰਡੀ ਬੱਧਨੀ ਕਲਾਂ ਤੋਂ ਇੱਕ ਵਿਅਕਤੀ ਨੂੰ ਦੋ ਕਿਲੋ ਪੰਜ ਸੌ ਵੀਹ ਗ੍ਰਾਮ ਅਫੀਮ ਅਤੇ ਇੱਕ ਕਾਰ ਸਵਿਫਟ ਸਮੇਤ ਗ੍ਰਿਫਤਾਰ ਕੀਤਾ। ਥਾਣਾ ਬੱਧਨੀ ਕਲਾਂ ਵਿਖੇ ਮੁਕੱਦਮਾ ਦਰਜ ਕਰਕੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ।
ਆਪ ਸਰਕਾਰ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਨਸ਼ਿਆਂ ਦੇ ਖਿਲਾਫ ਚਲਾਈ ਮੁਹਿੰਮ ਨੂੰ ਉਸ ਵੇਲੇ ਬਹੁਤ ਬਲ ਮਿਲਿਆ, ਜਦੋਂ ਸ਼੍ਰੀ ਅਜੇ ਗਾਂਧੀ ਆਈਪੀਐਸ ਐਸਐਸਪੀ ਮੋਗਾ ਜੀ ਦੇ ਦਿਸ਼ਾ ਨਿਰਦੇਸ਼ਾਂ ਹੇਠ ਸਾਡੇ ਮੋਗਾ ਜ਼ਿਲ੍ਹੇ ਦੇ ਨਾਰਕੋਟਿਕ ਸੈੱਲ ਦੇ ਇੰਚਾਰਜ ਇੰਸਪੈਕਟਰ ਪ੍ਰਤਾਪ ਸਿੰਘ ਜੀ ਵੱਲੋਂ ਆਪਣੀ ਟੀਮ ਸਮੇਤ ਦੋ ਕਿਲੋ ਪੰਜ ਸੌ ਵੀਹ ਗ੍ਰਾਮ ਅਫੀਮ ਫੜੀ ਗਈ ਹੈ। ਇਹ ਅਫੀਮ ਜਿਹੜਾ ਮੁੰਡਾ ਹਰਪਾਲ ਸਿੰਘ ਹੈ, ਪਿੰਡ ਇਹਦਾ ਹੈਗਾ ਸੇਮਾ ਕਲਾਂ, ਥਾਣਾ ਨਥਾਣਾ, ਜ਼ਿਲ੍ਹਾ ਬਠਿੰਡਾ। ਇਹ ਮੰਡੀ ਅਨਾਜ ਮੰਡੀ ਜਿਹੜੀ ਬੱਧਨੀ ਕਲਾਂ ਦੇ ਵਿੱਚ ਆਪਣੀ ਸਵਿਫਟ ਕਾਰ 'ਤੇ ਖੜ੍ਹਾ ਸੀ। ਸਾਡੇ ਕਿਸੇ ਮੁਖਬਰ ਨੂੰ ਇਤਲਾਹ ਮਿਲੀ ਵੀ ਇਹ ਅੱਜ ਅਫੀਮ ਵੇਚਣ ਲਈ ਆਇਆ ਅਤੇ ਅੱਗੇ ਵੀ ਇਹ ਅਜਿਹਾ ਧੰਦਾ ਕਰਦਾ, ਤਾਂ ਜਿਹਦੇ ਆਧਾਰ 'ਤੇ ਅਸੀਂ ਥਾਣਾ ਬੱਧਨੀ ਕਲਾਂ ਵਿਖੇ ਮੁਕੱਦਮਾ ਨੰਬਰ ਚਾਰ ਅਠਾਰਾਂ ਇਕਾਹਠ ਪਚਾਸੀ N D P S act ਦੇ ਤਹਿਤ ਪਰਚਾ ਦਰਜ ਕੀਤਾ। ਮੁਕੱਦਮਾ ਦਰਜ ਕਰਨ ਉਪਰੰਤ ਰੇਡ ਕੀਤਾ। ਰੇਡ ਕਰਨ ਤੇ ਇਸ ਹਰਪਾਲ ਸਿੰਘ ਵਿਅਕਤੀ ਨੂੰ ਦੋ ਕਿਲੋ ਪੰਜ ਸੌ ਵੀਹ ਗ੍ਰਾਮ ਅਫੀਮ ਦੇ ਸਮੇਤ ਗ੍ਰਿਫਤਾਰ ਕਰ ਲਿਆ। ਗ੍ਰਿਫ ਨਹੀਂ, ਇਹ 'ਤੇ ਫਿਲਹਾਲ ਅਜੇ ਕੋਈ ਮੁਕੱਦਮਾ ਦਰਜ ਹੋਣ ਦੀ ਸੂਚਨਾ ਨਹੀਂ ਆ।
ਪਹਿਲਾਂ ਵੀ ਕੋਈ ਮਾਮਲਾ ਦਰਜ ਹੈ ਇਹਦੇ ਉੱਪਰ?
ਇਹ ਲਿਖਤੀ ਅਸੀਂ ਇਹਦੇ ਕੰਸਰਨ ਜਿਹੜਾ ਸੇਮ ਕਲਾਂ ਪਿੰਡ ਦਾ ਥਾਣਾ ਜਿਹੜਾ ਥਾਂ, ਉੱਥੋਂ ਲਵਾਂਗੇ ਇਨਫੋਰਮੇਸ਼ਨ ਵੀ ਇਹਦੇ 'ਤੇ ਪਹਿਲਾਂ ਕੋਈ ਮੁਕੱਦਮਾ ਦਰਜ ਹੈ ਜਾਂ ਨਹੀਂ।
ਇਹ ਕਿੱਥੋਂ ਲੈ ਕੇ ਆ ਰਿਹਾ ਸੀਗਾ ਜੀ, ਕਿੱਥੇ ਦੇਣੀ ਸੀ ਜੀ?
ਇਹ ਜੇ ਅਸੀਂ ਰਿਮਾਂਡ ਲਿਆ ਜੀ ਤਿੰਨ ਦਿਨ ਦਾ, ਅਤੇ ਉਸ ਰਿਮਾਂਡ 'ਚ ਪੁੱਛਾਂਗੇ ਕਿੱਥੋਂ ਲੈ ਕੇ ਆਇਆ ਅਤੇ ਇੱਥੇ ਮੋਗੇ ਨੇ ਕਿਸ ਕਿਸ ਨੂੰ ਵੇਚਣੀ ਸੀ।
ਇਹ ਸਵਿਫਟ ਗੱਡੀ ਇਹਦੀ ਆਪਦੀ ਹੈ ਜੀ?
ਬਿਲਕੁਲ, ਇਹਦੀ ਆਪਦੀ ਗੱਡੀ ਹੈ।
ਕਿੱਥੇ ਲੁਕੋਈ ਵੀ ਸੀ ਅਫੀਮ ਇਹਨੇ?
ਇਹ ਜਿਹੜਾ ਗੇਅਰ ਬਾਕਸ ਹੈ, ਗੱਡੀ ਦੇ ਗੇਅਰ ਬਾਕਸ ਦੇ ਕੋਲ ਇਹਨੇ ਲਿਫਾਫੇ 'ਚ ਪਾ ਕੇ ਰੱਖੀ ਹੋਈ ਸੀ।
ਹੁਣ ਅੱਗੇ ਕੀ ਕਾਰਵਾਈ ਕੀਤੀ?
ਮੁਕੱਦਮਾ ਦਰਜ ਕਰਤਾ, ਕੋਰਟ 'ਚ ਪੇਸ਼ ਕਰਕੇ ਤਿੰਨ ਦਿਨ ਦਾ ਰਿਮਾਂਡ ਲੈ ਲਿਆ ਅਤੇ ਹੁਣ ਇਹ ਤੋਂ ਸਾਰੀ ਡਿਟੇਲ 'ਚ ਜਾਣਕਾਰੀ ਲਵਾਂਗੇ ਵੀ ਇਹ ਕਿੱਥੋਂ ਕਿੱਥੋਂ ਲਿਆਉਂਦਾ ਅਤੇ ਕਿੱਥੇ ਕਿੱਥੇ ਵੇਚਦਾ ਅਤੇ ਮੋਗੇ ਜਾਂ ਬੱਧਨੀ ਕਲਾਂ ਕਿਸ ਮਕਸਦ ਨਾਲ ਜਾਂ ਕਿਹੜੇ ਵਿਅਕਤੀਆਂ ਨੂੰ ਵੇਚਣ ਵਾਸਤੇ ਆਇਆ ਸੀ।
ਆਮ ਆਦਮੀ ਪਾਰਟੀ ਦੇ ਲੁਧਿਆਣਾ ਪੱਛਮੀ ਤੋਂ ਵਿਧਾਇਕ ਗੁਰਪ੍ਰੀਤ ਗੋਗੀ ਬੱਸੀ ਦੀ ਬੀਤੀ ਦੇਰ ਰਾਤ ਉਹਨਾਂ ਦੇ ਘਰ ਵਿੱਚ ਸ਼ੱਕੀ ਹਾਲਾਤਾਂ ਵਿੱਚ ਗੋਲੀ ਲੱਗਣ ਨਾਲ ਮੌਤ ਹੋ ਗਈ। ਗੋਲੀ ਗੋਗੀ ਦੇ ਸਿਰ ਵਿੱਚ ਲੱਗੀ, ਪਰ ਇਹ ਸਪਸ਼ਟ ਨਹੀਂ ਹੋ ਸਕਿਆ ਕਿ ਗੋਲੀ ਕਿਵੇਂ ਚੱਲੀ ਅਤੇ ਕਿਸ ਨੇ ਚਲਾਈ। ਡੀਸੀਪੀ ਜਸਕਰਨ ਸਿੰਘ ਤੇਜਾ ਨੇ ਦੱਸਿਆ ਹੈ ਕਿ ਗੁਰਪ੍ਰੀਤ ਗੋਗੀ ਨੂੰ ਹਸਪਤਾਲ ਲਿਆਂਦਾ ਗਿਆ ਤੇ ਘਟਨਾ ਰਾਤ ਕਰੀਬ ਬਾਰਾਂ ਵਜੇ ਦੀ ਹੈ। ਮੌਤ ਦੇ ਅਸਲ ਕਾਰਨਾਂ ਦਾ ਪਤਾ ਲਗਾਉਣ ਲਈ ਪੋਸਟਮਾਰਟਮ ਕਰਵਾਇਆ ਜਾਵੇਗਾ। ਗੋਲੀ ਚੱਲਣ ਦੀ ਆਵਾਜ਼ ਸੁਣ ਕੇ ਘਰ ਦੇ ਲੋਕ ਅਤੇ ਸੁਰੱਖਿਆ ਕਰਮਚਾਰੀ ਕਮਰੇ ਵਿੱਚ ਪਹੁੰਚੇ, ਜਿੱਥੇ ਉਹ ਖੂਨ ਨਾਲ ਲਥਪਥ ਪਿਆ ਸੀ।
ਦੇਖੋ, ਐਮਐਲਏ ਆਪਣੇ ਗੁਰਪ੍ਰੀਤ ਗੋਗੀ ਜੀ ਜਿਹੜਾ ਉਹਨਾਂ ਦਾ ਜਦੋਂ ਇੱਥੋਂ ਇਹਨਾਂ ਨੂੰ ਲੈ ਕੇ ਗਏ ਆ ਤਾਂ ਹਸਪੀਟਲ ਜਿਹੜੇ ਬ੍ਰੌਡ ਡੈਡ ਡਿਕਲੇਅਰ ਕੀਤਾ ਗਿਆ, ਤਾਂ ਉਹਨਾਂ ਦੀ ਜਿਹੜੀ ਡੈੱਡ ਬੋਡੀ ਹੈ ਉਹ ਡੀਐਮਸੀ ਹਸਪੀਟਲ ਮੋਰਚਰੀ 'ਚ ਰਖਾਈ ਗਈ ਹੈ। ਸਵੇਰੇ ਅਸੀਂ ਉਹਨਾਂ ਦਾ ਪੋਸਟਮਾਰਟਮ ਕਰਾਵਾਂਗੇ, ਬਟ ਜੋ ਸੀਨ ਆਫ ਕ੍ਰਾਈਮ ਵੀ ਅਸੀਂ ਦੇਖਿਆ ਤਾਂ ਫੈਮਿਲੀ ਦੇ ਦੱਸਣ ਮੁਤਾਬਿਕ ਜਿਹੜੇ ਉਹਨਾਂ ਦੇ ਉੱਥੇ ਕਿਚਨ 'ਚ ਕੰਮ ਕਰਦਾ ਵੀ ਉਹ ਵੈਪਨ ਜਿਹੜਾ ਐਕਸੀਡੈਂਟਲ ਫਾਇਰ ਜਿਹੜਾ ਇੱਕੋ ਫਾਇਰ ਹੋਇਆ ਜੋ ਉਹਨਾਂ ਦੇ ਸਿਰ ਦੇ ਵਿੱਚ ਜਿਹੜੀ ਗੋਲੀ ਲੱਗੀ ਹੈ ਗੋਲੀ, ਤਾਂ ਉਹਦੇ ਨਾਲ ਉਹਨਾਂ ਦਾ ਜਿਹੜਾ ਇਹ ਹੋਇਆ।
ਕੰਨਪੱਟੀ
ਬਾਕੀ ਕਾਜ਼ ਆਫ ਡੈਥ ਔਰ ਸਾਰਾ ਜਿਹੜਾ ਸਵੇਰੇ ਪੋਸਟਮਾਰਟਮ ਕਲੀਅਰ ਹੋ ਜਾਊ।
ਜੀ।
ਹਾਂਜੀ,
ਟਾਈਮ ਕੀ ਸੀਗਾ ਸਮੇਂ?
ਤਕਰੀਬਨ ਸਾਢੇ ਕੁ ਗਿਆਰਾਂ ਵਜੇ ਦਾ ਜੋ ਦੱਸ ਰਹੇ ਆ ਵੀ ਇਹ ਟਾਈਮ ਸੀ।
ਠੀਕ ਹੈ। ਤੇ ਸਰ ਹੁਣ ਉਹ ਕੋਈ ਅਹ, ਘਰ ਦੇ ਵਿੱਚ ਕਿਸ ਤਰੀਕੇ ਦੇ ਕੋਈ ਉਹ, ਅਹ, ਜਿਸ ਤਰੀਕੇ ਨਾਲ ਮਤਲਬ ਕਿ ਕਿਹਾ ਜਾ ਰਿਹਾ ਵਾ ਕਿ ਡਿਪਰੈਸ਼ਨ 'ਚ ਸੀਗੇ ਕੁਛ?
ਨਹੀਂ, ਦੇਖੋ, ਕੋਈ ਐਸੀ ਗੱਲ ਜਿਹੜੀ ਹਜੇ ਤੱਕ ਦੇਖਣ 'ਚ ਕੋਈ ਐਸੀ ਗੱਲ ਨਹੀਂ ਆਈ, ਬਟ ਉਹ ਆਪਣੇ ਰੂਮ 'ਚ ਸੀ, ਰੂਟੀਨ ਦੀ ਤਰ੍ਹਾਂ ਖਾਣਾ ਖਾਇਆ, ਜੋ ਉਹਨਾਂ ਰੂਟੀਨ ਸੀ ਉਸ ਤਰੀਕੇ ਨਾਲ ਹੀ ਸੀ, ਕੋਈ ਅਲੱਗ ਗੱਲ ਨਹੀਂ ਸੀ। ਬਟ ਉਹ ਜਿਹੜਾ ਐਕਸੀਡੈਂਟਲ ਦੱਸਣ ਮੁਤਾਬਿਕ ਜਿਹੜਾ ਐਕਸੀਡੈਂਟਲ ਫਾਇਰ ਹੋਣ ਦੇ ਨਾਲ ਜਿਹੜਾ ਉਹਨਾਂ ਦਾ ਆ ਹੋਇਆ, ਤੇ ਹੁਣ ਬਾਕੀ ਅਸੀਂ ਜਿਹੜਾ ਕੱਲ੍ਹ ਨੂੰ ਪੋਸਟਮਾਰਟਮ ਕਰਾਂਗੇ।
ਬਹੁਤ ਮਾੜੀ ਖਬਰ ਮਿਲੀ, ਸਾਡਾ ਭਰਾ ਐਮਐਲਏ ਗੋਗੀ ਦੇ ਗੋਲੀ ਲੱਗਣ ਨਾਲ ਜਿਹੜੀ ਅਚਾਨਕ ਗੋਲੀ ਚੱਲੀ ਹੈ, ਇਹੀ ਪਤਾ ਲੱਗਾ ਜੇ ਮੈਂ ਤੇ ਆਏ ਹੀ ਆ ਜੇ, ਪਰ ਬਹੁਤ ਮਾੜਾ, ਬਹੁਤ ਮਾੜਾ,
ਕਹਿ ਸਕਦੇ ਪਾਰਟੀ ਨੂੰ ਇੱਕ ਵੱਡਾ ਘਾਟਾ ਹੋਇਆ।
ਬਹੁਤ ਵੱਡਾ ਘਾਟਾ, ਸਾਨੂੰ ਬੜਾ ਵੱਡਾ ਘਾਟਾ ਲੁਧਿਆਣੇ ਵਾਸੀਆਂ ਨੂੰ। ਸਾਡਾ ਭਰਾ ਸੀ ਵੱਡਾ, ਔਰ ਅਸੀਂ ਤਾਂ ਬਹੁਤ ਕੁਝ ਸਿੱਖਦੇ ਸੀ ਨਾ, ਬਹੁਤ ਨੌਲੇਜ ਸੀ।
ਬਹੁਤ ਮਾੜਾ ਹੋਇਆ।
ਸਰ, ਕਿੰਨੇ ਕੁ ਵਜੇ ਤੁਹਾਨੂੰ ਇਤਲਾਹ ਮਿਲੀ ਤੇ ਕੀ
ਮੈਨੂੰ ਹੁਣ ਪੰਦਰਾਂ ਮਿੰਟ ਪਹਿਲਾਂ ਪਤਾ ਲੱਗਿਆ, ਲੋਕਾਂ ਦੇ ਫੋਨ ਆਏ, ਕਾਫੀ ਲੋਕਾਂ ਦੇ ਫੋਨ ਆ ਗਏ।
ਸਰ, ਕੀ ਕਾਰਨ ਕੀ ਰਹੇ ਨੇ ਪਤਾ ਲੱਗ?
ਪਤਾ ਨਹੀਂ ਫਿਰ ਮੈਂ ਜਾ ਰਿਹਾ, ਪਰਿਵਾਰ ਅਚਾਨਕ ਡਿੱਗੀ, ਕੋਈ ਪਿਸਤੌਲ ਡਿੱਗ ਕੇ ਗੋਲੀ ਚੱਲ ਸਕਦੀ।
ਜ਼ਿਲ੍ਹਾ ਤਰਨਤਾਰਨ ਦੇ ਅਧੀਨ ਪੈਂਦੇ ਪਿੰਡ ਕੱਕਾ ਕੰਡਿਆਲਾ ਵਿਖੇ ਸਰਕਾਰੀ ਐਲੀਮੈਂਟਰੀ ਸਕੂਲ ਨੂੰ ਚੋਰਾਂ ਨੇ ਨਿਸ਼ਾਨਾ ਬਣਾਉਂਦੇ ਸਕੂਲ ਵਿੱਚ ਪਿਆ ਸਾਰਾ ਸਮਾਨ ਲੈ ਕੇ ਰਫੂ ਚੱਕਰ ਹੋਣ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਕੂਲ ਦੀ ਹੈੱਡ ਟੀਚਰ ਪਰਮਿੰਦਰ ਕੌਰ ਨੇ ਦੱਸਿਆ ਕਿ ਚੋਰਾਂ ਵੱਲੋਂ ਲਗਾਤਾਰ ਇਹ ਸਕੂਲ ਨੂੰ ਤੀਜੀ ਵਾਰ ਨਿਸ਼ਾਨਾ ਬਣਾਇਆ ਗਿਆ ਅਤੇ ਹਰ ਵਾਰ ਸਕੂਲ ਵਿੱਚੋਂ ਸਾਰਾ ਸਮਾਨ ਚੋਰੀ ਹੁੰਦਾ ਰਿਹਾ, ਪਰ ਐਤਕੀ ਚੋਰਾਂ ਵੱਲੋਂ ਸਕੂਲਾਂ ਦੀਆਂ ਕੰਧਾਂ ਪਾੜ ਕੇ ਉਸ ਵਿੱਚ ਲੱਗੇ ਸਕੂਲ ਦੇ ਪੱਖੇ, ਇੱਥੋਂ ਤੱਕ ਕਿ ਮੱਛੀ ਮੋਟਰ ਅਤੇ ਆਂਗਣਵਾੜੀ ਸੈਂਟਰ ਵਿੱਚ ਪਿਆ ਹੋਰ ਸਾਰਾ ਕੀਮਤੀ ਸਮਾਨ ਲੈ ਕੇ ਰਫੂ ਚੱਕਰ ਹੋ ਗਏ।
ਸਰਕਾਰੀ ਐਲੀਮੈਂਟਰੀ ਸਕੂਲ ਕੱਕਾ ਕੰਡਿਆਲਾ, ਮੈਂ ਪਰਮਿੰਦਰ ਕੌਰ।
ਅੱਛਾ ਜੀ। ਅੱਛਾ ਜੀ। ਮੈਮ, ਤੁਸੀਂ ਇੱਥੇ ਹੈੱਡ ਟੀਚਰ ਹੋ ਵੈਸੇ?
ਹਾਂਜੀ ਹਾਂਜੀ।
ਮੈਮ, ਕੀ ਗੱਲਬਾਤ ਹੋਈ ਹੈ ਸਕੂਲ ਦੇ ਵਿੱਚ ਜਿਹੜੀ ਚੋਰੀ ਹੋਈ ਹੈ, ਕਿੰਨੀ ਵਾਰ ਹੋਈ ਹੈ, ਕੀ ਕਿੰਨਾ ਕੁ ਸਮਾਨ ਜਿਹੜਾ ਚੋਰੀ ਹੋਇਆ ਹੈ?
ਸਰ, ਚੋਰੀ ਤੇ ਤੀਸਰੀ ਵਾਰੀ ਹੋ ਗਈ ਹੈ।
ਅੱਛਾ ਜੀ।
ਜ਼ਰੂਰੀ ਨਹੀਂ ਆਪਾਂ ਕਹਿੰਦੇ ਕਿ ਧੁੰਦਾਂ ਦੇ ਦਿਨਾਂ 'ਚ ਹੀ ਹੈ, ਤੇ ਜੂਨ 'ਚ ਤਾਂ ਕੋਈ ਧੁੰਦਾਂ ਨਹੀਂ ਸੀ, ਉਦੋਂ ਵੀ ਹੋਈ ਹੈ।
ਜੀ ਜੀ। ਅੱਛਾ ਜੀ।
ਉਸ ਤੋਂ ਪਹਿਲਾਂ ਵੀ ਬਾਥਰੂਮ ਦੀਆਂ ਸਾਰਾ, ਤਿੰਨ ਬਾਥਰੂਮ ਹੈ, ਤਿੰਨਾਂ ਦੇ ਵਿੱਚੋਂ ਟੂਟੀਆਂ ਵਗੈਰਾ ਜੋ ਜੋ ਸਟੀਲ ਦਾ ਜੋ ਕੁਛ ਲਾ ਕੇ ਵਾਸ਼ ਬੇਸਿਨ ਵਗੈਰਾ ਥੱਲੇ ਰੱਖਿਆ ਸੀ, ਜੋ ਉਹਨਾਂ ਨੂੰ ਲੱਗਾ ਨਾ ਪਾਈਪ ਤੱਕ, ਦੂਸਰੀ ਪਾਈਪ ਵੀ ਸੀ, ਤੇ ਉਦੋਂ ਉਹ ਚੀਜ਼ ਸੀ।
ਜੀ। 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 ਜੀ।
ਤੇ ਪਿਛਲੀ ਵਾਰ ਰਸੋਈ ਦਾ ਹੀ ਸਾਰਾ ਸੀ, ਤੇ ਇਸ ਵਾਰ ਤੇ ਪੱਖੇ ਵਗੈਰਾ, ਆਂਗਣਵਾੜੀ ਦਾ ਸਮਾਨ ਬਹੁਤ ਗਿਆ।
ਅੱਛਾ ਜੀ।
ਵਿਚਾਰਿਆਂ ਦੇ ਕਮਰੇ 'ਚ ਅਸੀਂ ਜਿਹੜਾ ਸਮਾਨ ਰੱਖ ਲਿਆ, ਉਹਨਾਂ ਨੂੰ ਵੀ ਸਾਡੇ ਕਰਕੇ ਮੈਨੂੰ ਲੱਗਦਾ ਕਿ ਨੁਕਸਾਨ ਉਹਨਾਂ ਦਾ ਵੀ ਸਾਡੇ ਕਰਕੇ ਹੀ ਹੋ ਗਿਆ।
ਅੱਛਾ ਜੀ। ਜੀ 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 ਮੈਮ ਮੈਂ ਹਾਂਜੀ।
ਮੈਨੂੰ ਇਹ ਚੀਜ਼ ਦਾ ਵੀ ਬਹੁਤ ਜ਼ਿਆਦਾ। ਹਾਂਜੀ ਹਾਂਜੀ। ਕਾਫੀ ਮਤਲਬ ਜ- ਅਹ ਜਿਹੜੇ ਜਿਹੜੇ ਕਰਦੇ ਆ ਨਾ ਮਤਲਬ ਮਦਦ, ਕਾਫੀ ਜਾਣੇ ਕਰਦੇ ਵੀ ਆ ਮਦਦ।
ਅੱਛਾ ਜੀ।
ਪਿੰਡ ਵੱਲੋਂ ਵੀ ਮੈਨੂੰ ਕੋਈ ਸ਼ਿਕਾਇਤ ਨਹੀਂ ਗਿਆ ਜੀ।
ਅੱਛਾ ਜੀ। ਮੈਮ, ਕੰਪਿਊਟਰ ਵੀ ਖੜਿਆ ਗਿਆ, ਭਾਂਡੇ ਵੀ ਖੜੇ ਗਏ, ਹੋਰ ਮੈਮ ਕੀ?
ਪਿੰਡ ਵੱਲੋਂ। ਹਾਂਜੀ, ਕੰਪਿਊਟਰ, ਹਾਂਜੀ, ਇੱਕ ਕੰਪਿਊਟਰ, ਭਾਂਡੇ ਤੇ ਸਾਰੇ ਜਿਹੜੇ ਮਿਡ ਡੇ ਮੀਲ ਦੇ ਪਤਾ ਹੀ ਹੁੰਦਾ ਕਿਸੇ ਤਰ੍ਹਾਂ ਸਰਕਾਰ ਵੱਲੋਂ ਵੀ ਪਹਿਲਾਂ, ਸਰਕਾਰ ਵੱਲੋਂ ਤਾਂ ਹੁਣ ਕਾਫੀ ਦੇਰ ਦੇ ਮਿਲੇ ਹੋਏ ਆ, ਮਤਲਬ ਇਹ ਹੀ ਆਪਣੇ ਕੋਈ ਬਣਵਾਉਂਦੇ ਆ ਜਾਂ ਦਾਨੀ ਸੱਜਣਾ ਕੋ।
ਹਾਂਜੀ। ਹਾਂਜੀ ਹਾਂਜੀ। ਅੱਛਾ ਜੀ। ਜੀ ਜੀ। ਠੀਕ ਮੈਮ, ਤੁਸੀਂ ਪਹਿਲਾਂ ਵੀ ਇਸ ਦੇ ਬਾਬਤ ਸ਼ਿਕਾਇਤ ਕੀਤੀ ਤੇ ਪ੍ਰਸ਼ਾਸਨ ਨੇ ਕੋਈ ਕਾਰਵਾਈ ਕੀਤੀ ਜਾਂ ਨਹੀਂ?
ਹਾਂਜੀ ਸਰ, ਉਦੋਂ ਵੀ ਆਏ ਹੀ ਇੱਕ ਦੋ ਵਾਰੀ, ਪਰ ਜ਼ਿਆਦਾ ਨਹੀਂ ਆਪਾਂ ਮਤਲਬ ਰਿਸਪਾਂਸ ਨਹੀਂ ਮਿਲਿਆ ਜ਼ਿਆਦਾ।
ਜੀ। ਰਿਸਪੌਂਸ ਨਹੀਂ ਮਿਲਿਆ।
ਹਾਂਜੀ,
ਠੀਕ ਹੈ ਜੀ। ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਕਹਿੰਦੇ ਆ ਕਿ ਉਹ ਹੀ ਕੁਝ ਕਰਨਗੇ ਤੇ ਕੁਝ ਨਿਭਣਾ, ਨਹੀਂ ਤਾਂ ਇੱਥੇ ਇਹੋ ਹੀ ਹਾਲ ਰਿਹਾ ਕਰਨਾ, ਸਾਡੇ ਕੀਤਿਆਂ ਕੁਝ ਨਹੀਂ ਹੋਣਾ ਹਨਾ।
ਠੀਕ ਹੈ। ਠੀਕ।
ਤੇ ਇਹ ਤੇ ਉਹੀ ਕੁਝ ਐਫਰਟ ਲਗਾਉਣਗੇ ਨਾ, ਫੇਰ ਹੀ ਇਹ ਕੰਮ ਜਿਹੜਾ ਵਾ ਨੇਪਰੇ ਚੜ੍ਹਨਾ, ਨਹੀਂ ਤਾਂ ਇਹ ਤੇ ਫਿਰ ਇਹੋ ਹੀ ਹਾਲ ਰਹੇਗਾ।
ਜੀ ਜੀ।
ਕਿੰਨੀ ਕੁ ਵਾਰੀ ਆਪਾਂ ਸਮਾਨ ਲਵਾਂਗੇ, ਹਾਰ ਕੇ ਆਪਾਂ ਚੱਲ ਜਾਂਗੇ।
ਜੀ ਜੀ। ਜੀ
ਇਹਨਾਂ ਦੇ ਪਿੰਡ ਦਾ ਤੇ ਹਨਾ ਇੱਥੇ ਰਹਿਣਾ ਸਕੂਲ, ਕੋਈ ਹੋਰ ਆਏਗਾ ਉਹਨੂੰ ਉਹਨੂੰ ਪਰੇਸ਼ਾਨੀ ਆਏਗੀ।
ਜੀ। ਠੀਕ ਹੈ।
ਮੇਰੇ ਜਾਣ ਨਾਲ ਤਾਂ ਕੋਈ ਫਾਇਦਾ ਨਹੀਂ ਹੋਣਾ।
ਧੰਨਵਾਦ। ਅੱਜ ਪਿੰਡ ਕੱਕਾ ਕੰਡਿਆਲਾ ਸਰਕਾਰੀ ਐਲੀਮੈਂਟਰੀ ਸਕੂਲ 'ਚ ਚੋਰੀ ਹੋਈ ਹੈ, ਕੀ ਕਹਿਣਾ ਚਾਹੁੰਦੇ ਜੀ?
ਜੀ, ਇਹ ਬੜੀ ਮੰਦਭਾਗੀ ਘਟਨਾ ਵਾ।
ਜੀ ਜੀ।
ਇਹਨਾਂ ਬੱਚਿਆਂ ਵਾਸਤੇ, ਵਿਚਾਰਿਆਂ ਵਾਸਤੇ ਜਿਹੜੇ ਭਾਂਡੇ ਸੀ ਉਹ ਚੋਰਾਂ ਨੇ ਲੈ ਗਏ ਆ ਤੇ ਪਾਣੀ ਵਾਲੀ ਮੋਟਰ ਆ ਉਹ ਲੈ ਗਏ ਆ, ਤੇ ਉਹਦੇ ਤੋਂ ਬਲਾਦਾ ਜਿਹੜਾ ਜਿੰਦਰੇ ਵੱਡੇ ਸੀ ਉਹ ਭੰਨ ਕੇ ਅੰਦਰੋਂ ਸਾਰਾ ਕੰਪਿਊਟਰ ਵਗੈਰਾ ਜਿਹੜਾ ਵਾ ਲੈ ਗਏ ਆ।
ਜੀ। ਹਾਂਜੀ। ਜੀ ਜੀ। ਜੀ
ਮੈਡਮ ਨੇ ਜਿਹੜੀ ਸੀ ਉਹ ਕੈਮਰੇ ਬਹੁਤ ਵਧੀਆ ਤਰੀਕੇ ਨਾਲ ਲਵਾਏ ਸੀ, ਉਹ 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 ਵੀ ਭੰਨ ਤੋੜ ਕੇ ਸਾਰਾ ਸਮਾਨ ਜਿਹੜਾ ਵਾ ਉਹ ਉਹਨਾਂ ਨੇ ਲੈ ਗਏ ਆ ਨਾਲ ਉਹ।
ਜੀ। ਜੀ ਜੀ।
ਤੇ ਮੈਂ ਤੇ ਇਹੋ ਪ੍ਰਸ਼ਾਸਨ ਗੜੀ ਮੰਗ ਰੱਖਦਾ ਵਾਂ ਵੀ ਇਹ ਇੱਕ ਸਕੂਲ ਨਹੀਂ, ਇੱਕ ਸਿੱਖਿਆ ਦਾ ਮੰਦਿਰ ਆ, ਜਿੱਥੋਂ ਬੱਚੇ ਸਿੱਖ ਕੇ ਜਾਂਦੇ ਆ ਘਰ ਤੇ ਸਿੱਖ ਕੇ ਮਤਲਬ ਵੱਡੇ ਅਫਸਰ ਬਣਦੇ ਆ, ਸਭ ਕੁਝ ਬਣਦੇ ਆ।
ਜੀ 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 ਜੀ
ਪਰ ਚੋਰਾਂ ਨੇ ਇਹ ਗੱਲ ਵੇਖੀ ਨਹੀਂ ਵੀ ਇਹ ਬੱਚਿਆਂ ਦਾ ਇੱਕ ਸਕੂਲ ਆ। ਉਹਨਾਂ ਨੇ ਮਤਲਬ ਬਹੁਤ ਵੱਡਾ ਨੁਕਸਾਨ ਕੀਤਾ ਐਰਕੀ ਤੇ, ਬਹੁਤ ਵੱਡਾ ਨੁਕਸਾਨ ਕੀਤਾ।
ਜੀ
ਪਰ ਪਿੱਛੇ ਵੀ ਦੋ ਚੋਰੀਆਂ ਹੋਈਆਂ, ਉਦੋਂ ਥੋੜ੍ਹਾ ਹੀ, ਐਰਕੀ ਤੇ ਬਹੁਤ ਜ਼ਿਆਦਾ ਵੱਡਾ ਨੁਕਸਾਨ ਕੀਤਾ ਆ।
ਜੀ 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 ਜੀ
ਐਰਕੀ ਤੇ ਉਹਨਾਂ ਨੇ ਕੰਪਿਊਟਰ ਵਗੈਰਾ ਨਾਲ ਭਾਂਡੇ ਆ, ਨਾਲ ਮੋਟਰ ਆ ਪਾਣੀ ਵਾਲੀ, ਉਹ ਵੀ ਕੱਢ ਕੇ ਨਾਲ ਲੈ ਗਏ ਆ ਜੀ।
ਠੀਕ ਹੈ।
ਹਾਂਜੀ, ਅਸੀਂ ਪ੍ਰਸ਼ਾਸਨ ਕੋ ਹੱਥ ਜੋੜ ਕੇ ਇਹੋ ਅਪੀਲ ਕਰਦੇ ਹਾਂ ਵੀ ਸਾਨੂੰ ਵੱਧ ਤੋਂ ਵੱਧ ਵੀ ਚੋਰਾਂ ਤੇ ਸਖਤ ਜਿਹੜੀ ਕਾਰਵਾਈ ਕੀਤੀ ਜਾਵੇ ਤੇ ਉਹਨਾਂ ਤੇ ਜ਼ਿਆਦੀ ਮਤਲਬ ਨੱਥ ਪਾਈ ਜਾਵੇ, ਤੇ ਪ੍ਰਸ਼ਾਸਨ ਨੂੰ ਅਸੀਂ ਆਹੁੰਦੇ ਹਾਂ ਵੀ ਸਾਡੇ ਸਕੂਲ ਨੂੰ ਥੋੜ੍ਹੀ ਜਿਹੀ ਸਹਾਇਤਾ ਦਿੱਤੀ ਜਾਵੇ, ਤੇ ਐਨ ਆਰ ਆਈ ਵੀਰਾਂ ਅਗਾੜੀ ਵੀ ਮੈਂ ਬੇਨਤੀ ਕਰਦਾ ਵਾਂ ਵੀ ਉਹ ਵੀ ਸਾਡੇ ਸਕੂਲ ਨੂੰ ਥੋੜ੍ਹਾ ਜਿਹਾ ਸਹਿਯੋਗ ਦੇਣ, ਜਿਹੜਾ ਕਿ ਭਾਂਡੇ ਭੂੰਡੇ ਬੱਚਿਆਂ ਦੇ ਲੈ ਗਏ ਆ ਚੋਰ, ਉਹਨਾਂ ਨੂੰ ਅਸੀਂ ਬਣਾ ਸਕੀਏ, ਕਿਉਂਕਿ ਇੱਕ ਇੱਕ ਨਾ ਬੰਦੇ ਨਾਲ ਨਹੀਂ, ਸਾਰਿਆਂ ਨਾਲ ਸਹਿਯੋਗ ਨਾਲ ਹੀ ਕੰਮ ਚੱਲਦਾ ਵਾ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ? ਹਾਂਜੀ ਜੀ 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 ਜੀ
ਇਸ ਕਰਕੇ ਮੈਂ ਸਾਰਿਆਂ ਵੀਰਾਂ ਨੂੰ ਕਹਿੰਦਾ ਵਾਂ ਵੀ ਥੋੜ੍ਹੇ ਜਿਹੇ ਸਾਡਾ ਸਹਿਯੋਗ ਦਿਓ। ਅਸੀਂ ਥੋੜ੍ਹਾ ਜਿਹਾ ਪਾਣੀ ਤੋਂ ਅੱਜ ਬੜੀ ਤੰਗੀ ਆ, ਉਹ ਪਰਲੇ ਘਰ ਚੋਂ ਲਿਆ ਕੇ ਵਰਤਣ ਡਏ ਆ, ਕਿਉਂਕਿ ਪਾਣੀ ਤਾਂ ਤੁਹਾਨੂੰ ਪਤਾ ਹੀ ਆ, ਹਰੇਕ ਘਰ 'ਚ ਮਿੰਟ ਮਿੰਟ 'ਤੇ ਪਾਣੀ ਦੀ ਲੋੜ ਪੈਂਦੀ ਹੈ ਜੀ।
ਜੀ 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 ਜੀ
ਅਜੇ ਤਾਂ ਸਿਆਲ ਆ ਅਤੇ ਅਗਾਂਹ ਗਰਮੀ ਆ ਰਹੀ ਹੈ ਜੀ, ਉਹ ਮੋਟਰ ਤੋਂ ਪਾਣੀ ਤੋਂ ਬਗੈਰ ਤਾਂ ਫਿਰ ਗੁਜ਼ਾਰਾ ਨਹੀਂ ਹੈਗਾ ਜੀ।
ਜੀ
ਇਸ ਕਰਕੇ ਸਾਨੂੰ ਵੀਰਾਂ ਨੂੰ ਸਾਰਿਆਂ ਨੂੰ, ਦਾਨੀ ਸੱਜਣਾਂ ਨੂੰ ਮੈਂ ਬੇਨਤੀ ਕਰਦਾ ਵਾਂ ਵੀ ਥੋੜ੍ਹੀ ਸਾਡੀ ਮਦਦ ਕੀਤੀ ਜਾਵੇ ਜੀ, ਜਿਹੜੀ ਅਸੀਂ ਮੋਟਰ ਆ ਜਾਂ ਕੋਈ ਭਾਂਡਾ ਵਗੈਰਾ ਵਾ ਜਾਂ ਕੋਈ ਕੋਈ ਚੀਜ਼ ਆ, ਉਹ ਲੈ ਕੇ ਅਸੀਂ ਲਾ ਲਈਏ।
ਜੀ ਧੰਨ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ tejinderkaur ਨੂੰ ਦਿਓ ਇਜਾਜ਼ਤ। ਰੱਬ ਰਾਖਾ।